ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਇਸ ਪੰਜਾਬੀ ਵੀਰ ਨੂੰ ਦੇਖ ਸਕਦੇ ਹੋ, ਜੋ ਕਿ ਅਮਰੀਕਾ ਦੇ ਵਿੱਚ ਨਾ ਯੂ ਟਰਨ ਰੋਂਗ ਲੈਣ ਤੋਂ ਬਾਅਦ ਇਸ ਵੀਰ ਤੋਂ ਨਾ ਤਿੰਨ ਆਦਮੀਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਵੀਰ ਨੂੰ ਨਾ 50 ਸਾਲ ਦੀ ਸਜ਼ਾ ਦਾ ਐਲਾਨ ਕੀਤਾ ਗਿਆ ਹੈ। ਗਲਤੀਆਂ ਤਾਂ ਬੰਦੇ ਤੋਂ ਹੀ ਹੁੰਦੀਆਂ ਨੇ, ਬੰਦਾ ਕਿਹੜਾ ਜਾਣ ਕੇ ਕਰਦਾ ਹੈ, ਪਰ ਇਸ ਵੀਰ ਨਾਲ ਧੱਕਾ ਹੋ ਰਿਹਾ ਹੈ। ਮੰਨਦੇ ਹਾਂ ਕਿ ਇਸ ਵੀਰ ਤੋਂ ਗਲਤੀ ਹੋਈ ਆ, ਪਰ ਇਸ ਵੀਰ ਨੂੰ ਇੰਨੀ ਵੱਡੀ ਸਜ਼ਾ ਨਹੀਂ ਹੋਣੀ ਚਾਹੀਦੀ। ਇਸ ਤੋਂ ਪਹਿਲਾਂ ਕਿ ਅਮਰੀਕਾ ਦੀ ਅਦਾਲਤ ਹਰਜਿੰਦਰ ਸਿੰਘ ਨੂੰ ਗੁਨਾਹਗਾਰ ਕਰਾਰ ਦੇ ਕੇ 50 ਸਾਲ ਲਈ ਅੰਦਰ ਕਰ ਦੇਵੇ, ਅਮਰੀਕਾ ਵਿੱਚ ਰਹਿਣ ਵਾਲਿਆਂ ਨੂੰ ਚਾਹੀਦਾ ਹੈ ਕਿ ਕੋਈ ਪਟੀਸ਼ਨ ਦਾਖਲ ਕਰਨ ਜਾਂ ਕੋਈ ਮੁਹਿੰਮ ਚਲਾਉਣ ਤੇ ਜੇ ਹੋ ਸਕਦਾ ਹੈ ਤਾਂ ਫੰਡ ਇਕੱਠਾ ਕਰਕੇ ਮਰਨ ਵਾਲਿਆਂ ਦੇ ਪਰਿਵਾਰ ਨੂੰ ਦਿੱਤਾ ਜਾਵੇ, ਤਾਂ ਕਿ ਕਿਸੇ ਗਰੀਬ ਤੇ ਰਹਿਮ ਕੀਤਾ ਜਾਵੇ। ਰਟੌਲ ਪਿੰਡ ਦਾ ਇਹ ਵੀਰ ਰਹਿਣ ਵਾਲਾ ਹੈ, ਜਿਸ ਤੋਂ ਇਹ ਹਾਦਸਾ ਜਾਣਬੁੱਝ ਕੇ ਨਹੀਂ ਹੋਇਆ ਤੇ ਇਹ ਵੀਰ ਮਾਂ ਦਾ ਇਕੱਲਾ ਪੁੱਤ ਹੈ ਤੇ ਤਿੰਨ ਭੈਣਾਂ ਦਾ ਇਕਲੌਤਾ ਸਹਾਰਾ ਹੈ ਤੇ ਇਸ ਵੀਰ ਦਾ ਬਾਪ ਨਹੀਂ, ਜਾਣ ਵਾਲੇ ਦੁਨੀਆ ਤੋਂ ਚਲੇ ਗਏ, ਪਰ ਜੇ ਇਸ ਵੀਰ ਨੂੰ ਸਜ਼ਾ ਹੋ ਗਈ ਤਾਂ ਇਹ ਹਰ ਪਲ ਜ਼ਿੰਦਗੀ ਦਾ ਔਖਾ ਨਿਕਲੂ। ਸਾਰੇ ਜਾਣੇ ਇਸ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਇਸ ਵੀਰ ਨੂੰ ਬਚਾ ਲਓ। ਸਾਰੇ ਜਾਣੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਇਸ ਵੀਰ ਦੇ ਹੱਕ ਦੇ ਵਿੱਚ ਆ ਸਕਣ।